ਮਾਵਾਂ ਦੀਆਂ ਛਾਤੀਆਂ ਸੁੱਕ ਗਈਆਂ, ਉਹਨਾਂ ਦੇ ਬੱਚੇ ਬਿਨਾਂ ਮਾਸ ਦੇ ਹੱਡੀਆਂ ਦੀ ਮੁੱਠ ਬਣ ਗਏ। ਬਹੁਤ ਸਾਰੇ ਬੱਚਿਆਂ ਦੀਆਂ ਜੰਮਦਿਆਂ ਹੀ ਮਾਵਾਂ ਦੇ ਨਾਲ ਹੀ ਮੌਤ ਹੋ ਗਈ। ਜਿਹੜੇ ਬੱਚੇ ਤੰਦਰੁਸਤ ਪੈਦਾ ਵੀ ਹੋਏ, ਉਹ ਜਨਮ ਤੋਂ ਕੁਝ ਮਹੀਨਿਆਂ ਦੇ ਅੰਦਰ ਹੀ ਮਾਰੇ ਜਾਂਦੇ। ਬਹੁਤ ਸਾਰੀਆਂ ਮਾਵਾਂ ਨੇ ਉਸ ਸਮੇਂ ਖੁਦਕੁਸ਼ੀ ਵੀ ਕਰ ਲਈ ਸੀ ਤੇ ਬਹੁਤ ਸਾਰੀਆਂ ਪਤਨੀਆਂ ਆਪਣਾ ਢਿੱਡ ਭਰਨ ਦੇ ਲਈ ਦੂਜੇ ਮਰਦਾਂ ਦੇ ਨਾਲ ਭੱਜ ਵੀ ਗਈਆਂ। ਬਹੁਤ ਸਾਰੇ ਲੋਕਾਂ ਨੇ ਮੁੱਠੀ ਭਰ ਚੌਲਾਂ ਦੇ ਲਈ ਆਪਣੇ ਧੀਆਂ ਪੁੱਤਰਾਂ ਨੂੰ ਵੇਚ ਦਿੱਤਾ ਤੇ ਇਹ ਸਭ ਕੁਝ ਆਪਣੀ ਜਾਨ ਬਚਾਉਣ ਦੇ ਲਈ ਕੀਤਾ ਗਿਆ ਸੀ। ਉੱਨੀ ਸੌ ਬਿਆਲੀ ਦੀਆਂ ਗਰਮੀਆਂ ਵਿੱਚ ਚੌਲਾਂ ਦੀਆਂ ਕੀਮਤਾਂ ਦਿਨ ਦੁੱਗਣੀਆਂ ਤੇ ਰਾਤ ਚੌਗਣੀਆਂ ਵਧ ਰਹੀਆਂ ਸੀ। ਫਿਰ ਅਕਤੂਬਰ ਉੱਨੀ ਸੌ ਬਿਆਲੀ ਦੇ ਵਿੱਚ ਇੱਕ ਸਮੁੰਦਰੀ ਤੂਫਾਨ ਆਉਂਦਾ ਹੈ, ਜਿਸ ਵਿੱਚ ਜ਼ਿਆਦਾਤਰ ਲੋਕਾਂ ਦੇ ਘਰਾਂ ਦੀਆਂ ਛੱਤਾਂ ਉੱਡ ਜਾਂਦੀਆਂ ਨੇ ਤੇ ਜਲਦੀ ਹੀ ਚੌਲ ਵੀ ਉਹਨਾਂ ਦੀ ਪਹੁੰਚ ਤੋਂ ਬਾਹਰ ਹੋ ਜਾਂਦੇ ਨੇ। ਤੇ ਇਹ ਸਭ ਕਹਾਣੀ ਹੈ ਭੁੱਖ ਤੇ ਭੁੱਖਮਰੀ ਦੀ, ਜਿਹੜਾ ਉੱਨੀ ਸੌ ਬਿਆਲੀ ਤਰਤਾਲੀ ਦੇ ਵਿੱਚ ਭਾਰਤ 'ਚ ਆਇਆ ਇੱਕ ਅਕਾਲ ਸੀ, ਜਿਸ ਦੇ ਵਿੱਚ ਲਗਭਗ ਤੀਹ ਲੱਖ ਤੋਂ ਵੀ ਜ਼ਿਆਦਾ ਲੋਕ ਮਾਰੇ ਗਏ ਸੀ। ਇਹ ਸਮਾਂ ਪਹੁੰਚਦੇ ਪਹੁੰਚਦੇ ਹਰ ਕੋਈ ਅੱਧੇ ਢਿੱਡ ਜਿਉਣ ਲਈ ਮਜਬੂਰ ਸੀ, ਕਿਉਂਕਿ ਪਿੰਡਾਂ ਦੇ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ ਬਚਿਆ। ਇਸ ਲਈ ਪਿੰਡਾਂ ਵਿੱਚ ਬਹੁਤ ਸਾਰੇ ਲੋਕਾਂ ਦੀ ਮੌਤ ਹੋਣੀ ਸ਼ੁਰੂ ਹੋ ਚੁੱਕੀ ਸੀ। ਲੋਕਾਂ ਨੇ ਖਾਣੇ ਦੇ ਲਈ ਲੁੱਟਣਾ ਸ਼ੁਰੂ ਕਰ ਦਿੱਤਾ ਸੀ, ਪਰ ਲੁੱਟਦੇ ਵੀ ਕਿਹਨੂੰ, ਕਿਉਂਕਿ ਖਾਣਾ ਕਿਸੇ ਕੋਲ ਵੀ ਮੌਜੂਦ ਨਹੀਂ ਸੀ। ਇਸ ਅਕਾਲ ਨੂੰ ਭਾਰਤ ਵਿੱਚ ਪਏ ਸਭ ਤੋਂ ਵੱਡੇ ਅਕਾਲਾਂ ਵਿੱਚੋਂ ਵੀ ਮੰਨਿਆ ਜਾਂਦਾ ਹੈ। ਅਕਾਲ ਦੇ ਕਾਰਨ ਕਈ ਤੇ ਪੇਚੀਦਾ ਸੀ। ਲੋਕ ਅਜੇ ਵੀ ਅਕਾਲ ਦੇ ਅਸਲ ਕਾਰਨਾਂ ਦੇ ਬਾਰੇ ਵਿੱਚ ਇੱਕੋ ਰਾਏ ਨਹੀਂ ਰੱਖਦੇ। ਸਾਲ ਉੱਨੀ ਸੌ ਬਿਆਲੀ ਦੇ ਵਿੱਚ ਬੰਗਾਲ 'ਚ ਚੌਲਾਂ ਦੀ ਸਪਲਾਈ ਉੱਤੇ ਬਹੁਤ ਜ਼ਿਆਦਾ ਦਬਾਅ ਸੀ। ਬੰਗਾਲ ਦੀ ਸਰਹੱਦ ਉਸ ਸਮੇਂ ਬਰਮਾ ਨਾਲ ਲੱਗਦੀ ਸੀ। ਉਸ ਉੱਤੇ ਸਾਲ ਦੇ ਸ਼ੁਰੂ ਦੇ ਵਿੱਚ ਜਾਪਾਨ ਨੇ ਹਮਲਾ ਕਰ ਦਿੱਤਾ, ਜਿਸ ਕਾਰਨ ਉੱਧਰੋਂ ਆਉਣ ਵਾਲੇ ਚੌਲਾਂ ਦੀ ਅਚਾਨਕ ਰੁਕਾਵਟ ਪੈ ਗਈ। ਬੰਗਾਲ ਦੇ ਗੁਆਂਢ ਵਿੱਚ ਜੰਗ ਛਿੜੀ ਸੀ। ਇੱਥੇ ਅਚਾਨਕ ਫੌਜ ਦੀ ਮੰਗ ਪੂਰੀ ਕਰਨ ਦੇ ਲਈ ਸਨਾਤ ਲਗਾ ਦਿੱਤੀ ਗਈ। ਇਹਨਾਂ ਫੈਕਟਰੀਆਂ ਦੇ ਮਜ਼ਦੂਰਾਂ ਤੋਂ ਇਲਾਵਾ ਮਿੱਤਰ ਦੇਸ਼ਾਂ ਦੇ ਫੌਜੀ ਵੀ ਇੱਥੇ ਆ ਗਏ। ਨਤੀਜੇ ਵਜੋਂ ਸੂਬੇ ਵਿੱਚ ਚੌਲਾਂ ਦੀ ਬਹੁਤ ਜ਼ਿਆਦਾ ਮੰਗ ਵਧ ਗਈ। ਜੰਗ ਕਾਰਨ ਵੀ ਕੀਮਤਾਂ ਵਿੱਚ ਬੇਤਹਾਸ਼ਾ ਵਾਧਾ ਹੋਇਆ। ਚੌਲ ਪਹਿਲਾਂ ਤੋਂ ਹੀ ਪਰੇਸ਼ਾਨ ਜਨਤਾ ਵਿੱਚੋਂ ਬਹੁਤ ਸਾਰਿਆਂ ਦੀ ਪਹੁੰਚ ਤੋਂ ਬਾਹਰ ਹੋ ਚੁੱਕੇ ਸੀ। ਇਸੇ ਦੌਰਾਨ ਬ੍ਰਿਟੇਨ ਨੂੰ ਡਰ ਸੀ ਵੀ ਜਾਪਾਨ ਬਰਮਾ ਦੇ ਰਸਤੇ ਭਾਰਤ ਉੱਤੇ ਹਮਲਾ ਨਾ ਕਰ ਦੇਵੇ। ਇਸੇ ਵਜ੍ਹਾ ਦੇ ਕਾਰਨ ਨਤੀਜੇ ਵਜੋਂ ਸਰਕਾਰ ਨੇ ਪਿੰਡਾਂ ਵਿੱਚੋਂ ਵਾਧੂ ਚੌਲਾਂ ਨੂੰ ਜ਼ਬਤ ਕਰਨਾ ਸ਼ੁਰੂ ਕਰ ਦਿੱਤਾ। ਸਰਕਾਰ ਇਸ ਰਾਹੀਂ ਹਮਲਾਵਰ ਫੌਜ ਨੂੰ ਖੁੱਲ੍ਹੀ ਮਾਤਰਾ 'ਚ ਖਾਦ ਪਦਾਰਥ ਮਿਲਣ ਤੋਂ ਰੋਕਣਾ ਚਾਹੁੰਦੀ ਸੀ, ਜਦਕਿ ਸਰਕਾਰ ਦੇ ਇਸ ਕਦਮ ਦਾ ਬੰਗਾਲ ਦੀ ਪਹਿਲਾਂ ਤੋਂ ਮਾੜੀ ਆਰਥਿਕਤਾ ਉੱਤੇ ਬਹੁਤ ਜ਼ਿਆਦਾ ਡੂੰਘਾ ਅਸਰ ਪਿਆ। ਲੋਕਾਂ ਨੇ ਖਾਦ ਸੁਰੱਖਿਆ ਵਜੋਂ ਤੇ ਮੁਨਾਫੇ ਦੇ ਲਈ ਚੌਲਾਂ ਦੀ ਜਮ੍ਹਾਂਖੋਰੀ ਵੀ ਸ਼ੁਰੂ ਕਰ ਦਿੱਤੀ। ਤੇ ਇਸੇ ਦੇ ਦੌਰਾਨ ਉੱਨੀ ਸੌ ਬਿਆਲੀ ਦੇ ਵਿੱਚ ਆਏ ਤੂਫਾਨ ਨੇ ਬਲਦੀ ਉੱਤੇ ਤੇਲ ਦਾ ਕੰਮ ਕੀਤਾ, ਜਿਸ ਵਜ੍ਹਾ ਦੇ ਕਾਰਨ ਜ਼ਿਆਦਾਤਰ ਚੌਲਾਂ ਦੀ ਫਸਲ ਤਬਾਹ ਹੋ ਗਈ। ਬਾਕੀ ਦੀਆਂ ਕੁਝ ਫਸਲਾਂ ਸੀ ਜਿਹੜੀਆਂ ਉਹ ਬਿਮਾਰੀਆਂ ਦੀ ਵੀ ਭੇਂਟ ਚੜ੍ਹੀਆਂ। ਇਸ ਦੇ ਬਾਰੇ ਵਿੱਚ ਬਹੁਤ ਜ਼ਿਆਦਾ ਘੱਟ ਨੌਲੇਜ ਲੋਕਾਂ ਨੂੰ ਆ। ਉਸ ਦਾ ਰੀਜ਼ਨ ਇਹ ਆ ਕਿ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਭਾਰਤੀ ਬ੍ਰਿਟਿਸ਼ ਸਰਕਾਰ ਦੇ ਹੁਕਮ ਸੀ ਕਿ ਅਕਾਲ ਸ਼ਬਦ ਦੀ ਵਰਤੋਂ ਖਬਰਾਂ ਵਿੱਚ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਡਰ ਸੀ ਕਿ ਜਾਪਾਨ ਤੇ ਜਰਮਨੀ ਦਾ ਪ੍ਰਚਾਰ ਤੰਤਰ ਆ ਜਿਹੜਾ ਇਸ ਦੀ ਵਰਤੋਂ ਬ੍ਰਿਟੇਨ ਦੇ ਖਿਲਾਫ ਕਰੂਗਾ। ਫਿਰ ਵੀ ਭਾਰਤੀ ਫੋਟੋਗ੍ਰਾਫਰਾਂ, ਲੇਖਕਾਂ ਤੇ ਕਲਾਕਾਰ ਜਿੰਨੇ ਵਧੀਆ ਤਰੀਕੇ ਨਾਲ ਇਸ ਦਾ ਦਸਤਾਵੇਜ਼ੀਕਰਨ ਕਰ ਸਕਦੇ ਸੀ, ਉਹਨਾਂ ਨੇ ਉਹ ਕੀਤਾ ਹੈ। ਇਸ ਦੀ ਇੱਕ ਘਟਨਾ ਇਹ ਵੀ ਸੀ ਕਿ ਚਿੱਤਰਾ ਪ੍ਰਸਾਦ ਭੱਟਾਚਾਰੀਆ ਨਾਂ ਦਾ ਇੱਕ ਇਨਸਾਨ ਸੀ ਤੇ ਉਹਦੇ ਦੁਆਰਾ ਇੱਕ ਕਿਤਾਬਚਾ ਛਾਪਿਆ ਗਿਆ ਸੀ, ਭੁੱਖਾ ਬੰਗਾਲ, ਮਿਦਨਾਪੁਰ ਸ਼ਹਿਰ ਦਾ ਇੱਕ ਦੌਰਾਨ ਛਾਪਿਆ, ਤੇ ਇਸ ਵਿੱਚ ਅਕਾਲ ਪੀੜਤਾਂ ਦੇ ਸਿਆਹੀ ਨਾਲ ਬਣੇ ਸਕੈਚ ਸੀ। ਭੱਟਾਚਾਰੀਆ ਨੇ ਇਹਨਾਂ ਲੋਕਾਂ ਦੇ ਨਾਮ ਵੀ ਦਿੱਤੇ ਸੀ ਤੇ ਇਹ ਵੀ ਲਿਖਿਆ ਸੀ ਕਿ ਇਹ ਕੌਣ ਸਨ ਤੇ ਕਿੱਥੋਂ ਸਨ। ਜਦੋਂ ਸਾਲ ਉੱਨੀ ਸੌ ਤਰਤਾਲੀ ਵਿੱਚ ਇਹ ਕਿਤਾਬਚਾ ਛਪਿਆ ਤਾਂ ਇਸ ਦੀਆਂ ਸਾਰੀਆਂ ਪੰਜ ਹਜ਼ਾਰ ਕਾਪੀਆਂ ਬ੍ਰਿਟਿਸ਼ ਸਰਕਾਰ ਨੇ ਜ਼ਬਤ ਕਰ ਲਈਆਂ ਸੀ। ਸੰਨ ਉੱਨੀ ਸੌ ਤਰਤਾਲੀ ਦੇ ਦੌਰਾਨ ਬੰਗਾਲ ਦੇ ਵਿੱਚ ਆਏ ਇਸ ਅਕਾਲ ਦੀ ਵਜ੍ਹਾ ਕਰਕੇ ਤੀਹ ਲੱਖ ਤੋਂ ਜ਼ਿਆਦਾ ਲੋਕਾਂ ਦੀ ਜਾਨ ਚਲੀ ਗਈ ਸੀ। ਦੂਜੇ ਵਿਸ਼ਵ ਯੁੱਧ ਦੌਰਾਨ ਮਿੱਤਰ ਦੇਸ਼ਾਂ ਵਾਲੇ ਪਾਸੇ ਹੋਇਆ ਇਹ ਸਭ ਤੋਂ ਜ਼ਿਆਦਾ ਮਨੁੱਖੀ ਜਾਨੀ ਨੁਕਸਾਨ ਸੀ। ਇਸ ਦੁਖਾਂਤ ਵਿੱਚ ਮਾਰੇ ਗਏ ਲੋਕਾਂ ਦੀ ਕੋਈ ਯਾਦਗਾਰ, ਕੋਈ ਅਜਾਇਬ ਘਰ, ਕੋਈ ਯਾਦਗਾਰੀ ਫੱਟੀ, ਕੁਝ ਵੀ ਦੁਨੀਆ ਦੇ ਕਿਸੇ ਵੀ ਖੂੰਜੇ 'ਚ ਮੌਜੂਦ ਨਹੀਂ ਆ। ਫਿਰ ਵੀ ਕੁਝ ਲੋਕ ਅਜਿਹੇ ਮੌਜੂਦ ਨੇ ਜਿਹੜੇ ਕਿ ਇਸ ਦੀਆਂ ਅਲੱਗ-ਅਲੱਗ ਕਹਾਣੀਆਂ, ਜਿਹੜੇ ਇਸ ਦੇ ਦੌਰਾਨ ਬਚ ਗਏ ਸੀ, ਉਹ ਦੂਜਿਆਂ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਨੇ। ਤੇ ਇਸ ਅਕਾਲ ਦੇ ਬਾਰੇ ਵਿੱਚ ਇਹ ਵੀ ਕਿਹਾ ਜਾ ਸਕਦਾ ਕਿ ਬ੍ਰਿਟਿਸ਼ ਸਰਕਾਰ ਦੇ ਦੁਆਰਾ ਤੈਅ ਕੀਤਾ ਜਾਂ ਫਿਰ ਖੁਦ ਬਣਾਇਆ ਹੋਇਆ ਅਕਾਲ ਸੀ, ਜਿਸ ਦੇ ਕਾਰਨ ਤੀਹ ਲੱਖ ਭਾਰਤੀਆਂ ਨੇ ਜਾਨਾਂ ਗਵਾਈਆਂ ਸੀ। ਕਿਹਾ ਜਾਂਦਾ ਕਿ ਉਸ ਸਮੇਂ ਸੜਕਾਂ ਦੇ ਉੱਤੇ ਲੋਕਾਂ ਦੇ ਪਿੰਜਰ, ਖੇਤਾਂ ਦੇ ਵਿੱਚ ਪਿੰਜਰ ਤੇ ਸੜਕਾਂ ਸ਼ਹਿਰਾਂ ਦੇ ਵਿੱਚ ਪਿੰਜਰ ਲੋਕਾਂ ਦੇ ਆਮ ਹੀ ਦੇਖਣ ਨੂੰ ਮਿਲ ਜਾਂਦੇ ਸੀ। ਜੇਕਰ ਅਜਿਹੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।